ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾ ਰਹੇ ਆ, ਫਾਰਮ ਤੋਂ ਬਣਾ ਰਹੇ ਆ। ਬਾਈ ਕੋਲੇ ਇੱਕ ਗਾਂ ਵਿਕਾਊ ਆ, ਤਾਜੀ ਸੂਣ ਵਾਲੀ ਆ। ਚੰਗਾ ਬਾਈ ਦਾ ਫਾਰਮ, ਵਧੀਆ ਗਾਵਾਂ ਨੇ ਬਾਈ ਕੋਲੇ, ਬਰੀਡ ਚੰਗੀ ਆ, ਦੁੱਧ ਤੇ ਬਾਈ ਦੀਆਂ ਸਾਰੀਆਂ ਗਾਵਾਂ ਲਾਈਆਂ ਵੀ ਆ। ਬਾਈ ਦਾ ਬਾਈ ਕੋਈ ਵਪਾਰ ਦਾ ਕੰਮ ਨਹੀਂ, ਬਾਈ ਦੇ ਫਾਰਮ ਦੀ ਵੈੜ ਆ ਜਿਹੜੀ ਇੱਕੋ ਵਿਕਾਊ ਆ। ਚੰਗੀਆਂ ਨੇ ਗਾਵਾਂ ਸਾਰੀਆਂ, ਬੱਚੀਆਂ ਬੱਚੀਆਂ ਬਾਈ ਕੋਲੇ ਟੌਪ ਕਲਾਸ ਨੇ। ਚੰਗੇ ਸੀਮਨ ਤੇ ਬਾਈ ਕੰਮ ਕਰਦਾ, ਚੰਗੇ ਸੀਮਨ ਦੀ, ਉਹ ਵੀ ਚੰਗੇ ਸੀਮਨ ਦੀ ਗਾਂ ਗੀ ਜਿਹੜੀ ਵਿਕਾਊ ਆ ਬਾਈ। ਬਰੀਡ ਬਾਈ ਕੋਲੇ ਸਾਰੀ ਵੀ ਚੰਗੀ ਆ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ। ਤਕਰੀਬਨ ਬਾਈ ਕੋਲੇ ਹੈਗੇ ਆ ਮੇਰੇ ਹਿਸਾਬ ਨਾਲ ਬਾਈ ਚਾਲੀ ਕੁ ਪਸ਼ੂ ਹੈਗੇ ਆ, ਸਮੇਤ ਵੱਛੀਆਂ ਗਾਵਾਂ ਚਾਲੀ ਕੁ ਪਸ਼ੂ ਆਰਾਮ ਨਾਲ ਹੈਗੇ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਬਾਈ, ਆਪਣੇ ਫਾਰਮ ਦੀ ਬੈੜ ਹੈ?
ਵਧੀਆ ਬਾਈ। ਹਾਂਜੀ ਬਾਈ।
ਠੀਕ ਹੈ ਬਾਈ, ਨਾਮ ਤੇ ਐਡਰੈਸ ਬੋਲ।
ਨਾਮ ਸਵਰਨ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਫੂਲ ਬਾਈ।
ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਕਿਹੜੇ ਪਿੰਡ ਸਲਾਬਤਪੁਰਾ ਰਹਿ ਜਾਂਦਾ ਬਾਈ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਚੌਥੇ ਸੂਏ ਸੂੰਦੀ ਆ ਬਾਈ।
ਚੌਥੇ ਸੂਏ। ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਬਾਈ ਚੌਦਾਂ ਤਰੀਕ ਨੂੰ ਦਿਨ ਪੂਰੇ।
ਚੌਦਾਂ ਤਰੀਕ ਨੂੰ ਦਿਨ ਪੂਰੇ। ਕੀ ਰਿਕਾਰਡ ਆ ਦੁੱਧ ਦਾ ਬਾਈ?
ਇਹ ਚਾਲੀ ਇੱਕ ਵੀਹ ਦੀ ਆਪ ਆ, ਪਾਈਪਰ ਦਾ ਸੀਮਨ ਲੱਗਿਆ ਵਾ, ਬੱਤੀ ਲੀਟਰ ਦੁੱਧ ਚੋਇਆ ਵਾ, ਇੱਕ ਥਣ ਤੋਂ ਤਿਲ ਹੈ, ਤਿੰਨ ਥਣਾਂ ਤੇ ਚੋਇਆ ਵਾ।
ਠੀਕ ਆ ਬਾਈ, ਠੀਕ ਆ ਬਾਈ। ਤਿੰਨ ਥਣਾਂ ਦਾ ਬੱਤੀ ਲੀਟਰ ਚੋਇਆ ਵਾ ਬਾਈ।
ਹਾਂਜੀ ਬਾਈ।
ਠੀਕ ਆ ਬਾਈ। ਅਡਰ ਕਮਾਲ ਦਾ ਬਾਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਇੱਕ ਥਣ ਤੋਂ ਤਿਲ ਆ। ਕਿਹੜੇ ਤੋਂ ਤਿਲ ਆ ਬਾਈ?
ਬੈਕ ਸਾਈਡ ਵਾਲੇ ਤੋਂ ਬਾਈ।
ਠੀਕ ਆ, ਇੱਧਰ ਉਰਲੇ ਪਾਸੇ ਵਾਲਾ ਹੀ ਹੈ।
ਹਾਂਜੀ। ਨਹੀਂ ਨਹੀਂ, ਪਰਲੀ ਸਾਈਡ ਵਾਲਾ।
ਠੀਕ ਆ, ਕਵੈਣੀ ਵਾਲੇ ਪਾਸੇ, ਕਵੈਣੀ ਵਾਲਾ ਪਾਸਾ, ਮਗਰਲਾ ਥਣ ਬਈ ਜਿਹੜੇ ਤੋਂ ਤਿਲ ਆ।
ਹਾਂ, ਕਵੈਣੀ ਵਾਲਾ।
ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਦ ਫੁੱਲ ਆ ਬਾਈ, ਬਰਾਬਰ ਖੜਿਓ, ਕੱਦ ਫੁੱਲ ਆ ਬਾਈ, ਲੈ ਕੋਈ ਚੱਕਰ ਨਹੀਂ ਬਾਈ, ਕੱਦ ਫੁੱਲ, ਅਡਰ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ ਮਾੜੀ। ਅਡਰ ਦੇਖੋ ਬਾਈ, ਅਡਰ ਕਮਾਲ ਦਾ, ਸੋਹਣਾ ਅਡਰ ਕਰਮ ਵਾਲੀ ਦਾ ਤਿਆਰ ਕਰਿਆ ਵਾ। ਹਜੇ ਕੱਚੀ ਕੱਚੀ ਆ ਬਾਈ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਹੋਰ ਵੀ ਵਧੀਆ ਤਿਆਰ ਕਰ ਲਓ। ਬਾਕੀ ਤੋਰਾ ਤਾਰਾ ਵੀ ਚੈੱਕ ਕਰਵਾਉਣੇ। ਤਿੰਨ ਥਣਾਂ ਚੋਂ ਬਾਈ ਕਹਿੰਦਾ ਬੱਤੀ ਲੀਟਰ ਦੁੱਧ ਕਰਮ ਵਾਲੀ ਨੇ ਦਿੱਤਾ। ਚੰਗੇ ਸੀਮਨ ਦੀ ਆ, ਚੰਗੇ ਸੀਮਨ ਤੋਂ ਬਾਈ ਗੱਭਣ ਕਰਵਾਈ ਵੀ ਆ। ਬਾਈ ਦੀ ਇੱਕ ਖਾਸੀਅਤ ਆ ਬਾਈ, ਮਾੜਾ ਸੀਮਨ ਨਹੀਂ ਵਰਤਦਾ, ਚੰਗਾ ਹੀ ਸੀਮਨ ਵਰਤਦਾ। ਅੱਗੇ ਵੀ ਕਈ ਵੀਡੀਓ ਪਾਈਆਂ ਬਾਈ ਦੀਆਂ ਆਪਾਂ, ਬਾਈ ਮੰਨ ਕੇ ਚਲੋ ਬਾਈ ਛੇ ਮਹੀਨਿਆਂ 'ਚ ਇੱਕ ਅੱਧੀ ਗਾਂ ਵੇਚਦਾ ਹੁੰਦਾ ਹੈਗਾ, ਸਾਰੀਆਂ ਹੀ ਚੰਗੇ ਸੀਮਨ ਦੀਆਂ ਹੁੰਦੀਆਂ। ਬਰੀਡ ਵੀ ਬਾਈ ਬਾਕੀ ਆਪ ਹੀ ਦੱਸਦੀ ਆ। ਤੋਰਾ ਤਾਰਾ ਚੈੱਕ ਕਰ ਲਓ, ਅਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੂਈ ਕਿਵੇਂ ਆ ਵੀਰੇ?
ਚਵਾਈ ਪੂਰੀ ਵਧੀਆ ਬਾਈ, ਕੋਈ ਚੱਕ।
ਚਾਹੇ ਹੱਥੀ ਚੋਲਾ ਚਾਹੇ ਮਸ਼ੀਨ ਤੇ ਚੋਲਾ ਬਾਈ।
ਹਾਂ ਬਾਈ, ਉਹ ਤਾਂ ਮਸ਼ੀਨ ਦੀ ਚੋਨੇ, ਹੱਥੀਂ ਚੋਲਾ, ਕੋਈ ਚੱਕਰ ਹੀ ਨਹੀਂ, ਸੀਲ ਠੰਡੀ ਬਹੁਤ ਆ।
ਠੀਕ ਆ ਬਾਈ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ, ਚਾਹੇ ਹੱਥੀ ਚੋਲੋ ਚਾਹੇ ਮਸ਼ੀਨ ਤੇ ਚੋਲੋ ਤਾਂ ਵੀ ਕੋਈ ਚੱਕਰ ਨਹੀਂ ਗਾ ਬਾਈ।
ਹਾਂ ਹਾਂ,
ਠੰਡੀ ਸੀਲ ਹੈ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਅਡਰ ਕਮਾਲ ਦਾ, ਥਣ ਬਹੁਤ ਚੰਗਾ ਬਾਈ।
ਤੇ ਮੁੱਲ ਕੀ ਆ ਬਾਈ ਜਾਇਜ਼ ਜਰਾ?
ਮੁੱਲ ਇਹਦਾ ਬਾਈ ਪਚੱਤਰ ਹਜ਼ਾਰ।
ਮਾਨਤਾਨ ਹੋ ਜੂ ਵੀਰੇ?
ਮਾਣ ਤਾਣ ਕਰ ਦਾਂਗੇ ਬਾਈ।
ਠੀਕ ਹੈ, ਪਚੱਤਰ ਹਜ਼ਾਰ ਰੁਪਿਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ ਸੁਨੱਖੀ ਆ ਬਾਈ, ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਜੇ ਬਾਈ ਬੱਚਾ ਚੰਗਾ ਬੱਚੀ ਬੁੱਚੀ ਦੇਤੀ ਬਹੁਤ ਸਿਰੇ ਦੀ ਦਊ ਹਨਾ?
ਹਾਂ ਬਾਈ ਜੀ।
ਕਿਉਂ ਮਾਂ ਵੀ ਚੰਗੀ ਆ, ਚੰਗੇ ਸੀਮਨ ਤੋਂ ਗੱਭਣ। ਠੀਕ ਹੈ ਕਿ ਨਹੀਂ? ਧੰਨਵਾਦ ਬਾਈ।